ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ? ਆ ਜਿਹੜਾ ਸੰਦੀਪ ਪਾਠਕ ਬਣਾ, ਇੱਕ ਲਫ਼ਜ਼ ਬੋਲਿਆ ਕਦੀ ਪੰਜਾਬ ਲਈ? ਉਲਟ ਤਾਂ ਬੋਲੇ ਹੋਣਗੇ। ਅੱਜ ਕੀ ਹੋਇਆ ਵਾ? ਆ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਡਾ ਦੇ, ਇਹ ਸਾਰੀਆਂ ਅਥਾਰਟੀਆਂ ਇਹ ਬਣ ਕੇ ਆਮ ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ ਸਾਢੇ ਤਿੰਨ ਸਾਲ ਵਿੱਚ ਪੰਜਾਬ ਦੀ। ਦਰਜਾ ਬਦਰਜਾ ਜਿੱਥੇ ਦਾਅ ਲੱਗਦਾ ਸੀਗਾ, ਪ੍ਰਾਪਰਟੀਆਂ ਤੇ ਕਬਜ਼ੇ, ਮਾਣੂਕੇ ਜਗਰਾਉਂ ਦੀ ਆ ਕਟਾਰੂ ਚੱਕ ਨੇ ਬੱਚੇ ਨਹੀਂ ਛੱਡੇ, ਉਹਨਾਂ ਤੇ ਹਮਲਾ। ਜਿਹਦਾ ਜਿੱਥੇ ਦਾਅ ਲੱਗਿਆ, ਦੋ ਦੋ ਚਾਰ ਚਾਰ ਲੱਖ, ਦੋ ਦੋ ਚਾਰ ਚਾਰ ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ। ਅੱਛਾ, ਮੈਂ ਪੁੱਛਣਾ ਚਾਹਣਾ, ਆ ਰਾਘਵ ਚੱਡਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜੀ ਲੱਗਦੀ ਹੈ ਵਿਚਾਰੀ, ਔਰਤਾਂ ਮਾਈਂਡ ਨਾ ਕਰੋ ਯਾਰ, ਬੱਚੂ ਜਿਹਾ। ਉਹਨੇ ਕੱਲ ਪਰਸੋਂ ਪੋਸਟ ਕੀ ਪਾਈ? ਪੰਜਾਬ ਪਿਸ ਰਿਹਾ, ਚਾਰ ਲੱਖ ਕਰੋੜ ਦਾ ਕਰਜ਼ਾ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਉਹਨੇ ਪੋਸਟ ਕੀ ਪਾਈ ਆ? ਪਹਿਲਾਂ ਇਹ ਦੱਸਿਓ ਕਿ ਰਾਘਵ ਚੱਡਾ ਮੁੱਛ ਨਾਲ ਚੰਗਾ ਲੱਗਦਾ ਕਿ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਅੱਛਾ ਦੱਸੋ, ਤੁਹਾਨੂੰ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਇਹ ਪੋਲਿਟਿਕਸ ਹੈ ਪੰਜਾਬ ਦੀ। ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ। ਆ ਲਵਲੀ ਵਾਲਾ ਅਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ? ਆ ਜਿਹੜਾ ਸੰਦੀਪ ਪਾਠਕ ਬਣਾ, ਇੱਕ ਲਫ਼ਜ਼ ਬੋਲਿਆ ਕਦੀ ਪੰਜਾਬ ਲਈ? ਉਲਟ ਤਾਂ ਬੋਲੇ ਹੋਣਗੇ। ਅੱਜ ਕੀ ਹੋਇਆ ਵਾ? ਆ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਡਾ ਦੇ, ਇਹ ਸਾਰੀਆਂ ਅਥਾਰਟੀਆਂ ਪੰਜਾਬ ਦੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਪਰਸਨ, ਚੇਅਰਮੈਨ। ਅੱਜ ਤੋਂ ਡੇਢ ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋਰਤਾ। ਇਹਨੂੰ ਕਹਿੰਦੇ ਤੈਨੂੰ ਪੂਡਾ, ਗਲਾਡਾ, ਗਮਾਡਾ, ਅੰਮ੍ਰਿਤਸਰ, ਸਾਰੀਆਂ ਅਥਾਰਟੀਆਂ ਤੋਂ ਇਹਦਾ ਅਧਿਕਾਰ ਖੋਹ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ। ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ, ਕਿਉਂਕਿ ਭਗਵੰਤ ਮਾਨ ਵੈਸੇ ਤਾਂ ਅੜਦਾ ਨਹੀਂਗਾ, ਰੀੜ੍ਹ ਦੀ ਹੱਡੀ ਹੈ ਨਹੀਂ, ਪਰ ਉਹਨੂੰ ਲੱਗਿਆ ਵਾ ਕਿਤੇ ਅੜ ਨਾ ਜਾਵੇ, ਅਸੀਂ ਜ਼ਮੀਨਾਂ ਖੋਹਣੀਆਂ ਨੇ, ਅਸੀਂ ਆਪਣਾ ਲਾਉਣੇ। ਤੁਹਾਡਾ ਮੁੱਖ ਸਕੱਤਰ ਕੌਣ ਆ? ਠੀਕ ਹੈ, ਪੰਜਾਬ ਕੇਡਰ ਦਾ ਆਈਏਐਸ ਅਫਸਰ ਆ, ਗੈਰ ਪੰਜਾਬੀ। ਤੁਹਾਡਾ ਡੀਜੀਪੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਾਈ ਰੇਨੂ ਗੁਪਤਾ, ਦਿੱਲੀਓਂ, ਗੈਰ ਪੰਜਾਬੀ। ਔਰ ਜਿਹੜਾ ਲੈਂਡ, ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ, ਜਿਹੜੀ ਇੰਡਸਟਰੀ ਨੂੰ ਚਲਾਉਣਾ, ਉਹ ਯੂਪੀ ਦਾ ਇੱਕ ਕੋਈ ਦੀਪਕ ਚੌਹਾਨ, ਆਪਣਾ ਪਿੱਠੂ, ਇਹਨੇ ਸਿਸੋਦੀਏ ਨੇ ਲਿਆ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ। ਮੇਰੇ ਵੀਰੋ, ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਇਹਨਾਂ ਦੇ ਦਿਨ ਗਿਣਤੀ ਦੇ ਨੇ। ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘੱਟ ਆ। ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ, ਉਹ ਲੁੱਟ ਲਓ ਪੰਜਾਬ ਨੂੰ, ਖੋਹ ਲਓ ਲੋਕਾਂ ਦੀਆਂ ਜ਼ਮੀਨਾਂ, ਜਿੱਥੋਂ ਪੈਸੇ ਬਣਦੇ ਨੇ। ਔਰ ਇਹ ਲੁਧਿਆਣਾ ਪੂਲਿੰਗ ਪਾਲਿਸੀ ਨਹੀਂ ਗੇ, ਇਹ ਲੁਧਿਆਣਾ ਦੀ ਗ੍ਰੈਬ ਲੈਂਡ ਗ੍ਰੈਬਿੰਗ ਪਾਲਿਸੀ ਆ। ਪੱਚੀ ਹਜ਼ਾਰ ਏਕੜ ਮੇਰੇ ਵੀਰੋ ਜਗ੍ਹਾ, ਔਰ ਸੋਚੋ ਜ਼ਰਾ, ਮੰਗਿਆ ਕਿਸ ਨੇ ਅਰਬਨ ਸਟੇਟ? ਕਿਸੇ ਨੇ ਕਿਹਾ? ਤਰਨ ਤਾਰਨ ਤੋਂ ਖੜੇ ਸਾਡੇ ਹਰਮਿੰਦਰ ਗਿੱਲ ਜਾਂ ਐਮਐਲਏ ਸਾਹਿਬ ਲੁਧਿਆਣੇ ਤੋਂ ਪੁਰਾਣੇ ਸਾਬਕ ਕੈਪਟਨ ਸੰਦੀਪ, ਕਿਸੇ ਨੇ ਪੰਜਾਬ ਚੋਂ ਕਿਹਾ ਕਿ ਸਾਨੂੰ ਅਰਬਨ ਸਟੇਟ ਚਾਹੀਦੀ ਹੈ? ਇੱਕ ਬੰਦੇ ਨੇ ਨਹੀਂ ਮੰਗੀ। ਕੌਣ ਮੰਗ ਕੀ ਰਹੇ ਲੋਕੀ? ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ। ਮੰਗ ਕੀ ਲੋਕ ਲੋਕ ਰਹੇ ਨੇ? ਨਰਿੰਦਰ ਸਿੰਘ ਦੀ ਸੀਆਈਏ ਸਟਾਫ ਵਿੱਚ ਇੱਕ ਸੌ ਅੱਸੀ ਥਾਵਾਂ ਤੇ ਕਰੰਟ ਲਾ ਕੇ ਕੀਤੀ ਗਈ ਹੱਤਿਆ, ਉਹਦਾ ਇਨਸਾਫ ਮੰਗ ਰਹੇ ਨੇ ਲੋਕ। ਜੋ ਰੋਜ਼ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ, ਉਹਦਾ ਮੁਆਵਜ਼ਾ। ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਤੋਂ ਬਾਅਦ ਕੀ ਆ ਮੁਰਗੀ, ਕਿੱਥੇ ਮੁਰਗੀ, ਕਿੱਥੇ ਭਗਵੰਤ ਤੇਰੀ ਬੱਕਰੀ? ਮੰਗ ਤਾਂ ਇਹ ਰਹੇ ਲੋਕੀ, ਤੇ ਦਿੱਤਾ ਜਾ ਰਿਹਾ ਸਾਨੂੰ ਪੱਚੀ ਹਜ਼ਾਰ ਏਕੜ ਕੱਲੀ ਲੁਧਿਆਣੇ ਦੀ। ਅੱਛਾ, ਰਹਿਣਾ ਕਿਹਨੇ ਇੱਥੇ? ਕਿਹਨੇ ਰਹਿਣਾ? ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ, ਉਹਨਾਂ ਨੂੰ ਤਾਂ ਕੋਈ ਨੌਕਰੀਆਂ ਨਹੀਂ ਹੈ, ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੈ, ਉਹ ਤਾਂ ਜ਼ਮੀਨਾਂ ਵੇਚ ਕੇ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਨੇ ਲੱਖਾਂ ਰੁਪਏ ਟਰੈਵਲ ਏਜੰਟਾਂ ਨੂੰ ਦੇ ਕੇ। ਕੌਣ ਰਹੇਗਾ ਇੱਥੇ ਅਰਬਨ ਸਟੇਟਾਂ ਵਿੱਚ? ਬਾਹਰੋਂ ਲਿਆ ਕੇ ਪੰਜਾਬ ਦੇ ਲੋਕ ਤੁਹਾਡੇ ਉੱਤੇ ਸਿਰ ਤੇ ਬਿਠਾਏ ਜਾਣਗੇ। ਪਹਿਲਾਂ ਹੀ ਮੋਹਾਲੀ, ਕਿਹੜਾ ਪਿੰਡ ਸੀ, ਮਾਜਰੀ ਕਿ ਕਿਹੜਾ ਇੱਥੇ ਜਿਹੜਾ ਜੀ? ਹਾਂ, ਜਿਸ ਪਿੰਡ ਵਿੱਚ ਨੌਂ ਹਜ਼ਾਰ ਵੋਟ ਗੈਰ ਪੰਜਾਬੀਆਂ ਦੀ ਬਣ ਗਈ ਮੇਰੇ ਵੀਰੋ, ਸਾਡੀ ਸੱਤ ਸੌ ਅੱਠ ਸੌ ਵੋਟ ਸਾਰੇ ਮੋਹਾਲੀ ਦੇ ਬਾਹਰ, ਸਾਰੇ ਲੁਧਿਆਣੇ ਦੇ ਬਾਹਰ, ਸਾਰੇ ਜਲੰਧਰ ਦੇ ਬਾਹਰ ਗੈਰ ਪੰਜਾਬੀਆਂ ਦੀ ਵਸੋਂ ਹੋ ਚੁੱਕੀ ਹੈ। ਇਹਨਾਂ ਦਾ ਮਨਸੂਬਾ ਵਾ ਕਿ ਹੁਣ ਬਕਾਇਦਾ ਤੌਰ ਤੇ ਰਾਸ਼ਨ ਕਾਰਡ ਬਣਾ ਕੇ, ਆਧਾਰ ਕਾਰਡ ਬਣਾ ਕੇ ਇਹਨਾਂ ਨੂੰ ਮਲਕੀਅਤ ਦੀ ਮਾਲਕੀ ਬਣਾਈ ਜਾਵੇ, ਇਹਨਾਂ ਲੋਕਾਂ ਨੂੰ ਅਰਬਨ ਸਟੇਟਾਂ 'ਚ ਲਿਆਇਆ ਜਾਵੇਗਾ। ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਕੁਝ ਬਹੁਤ ਕੁਝ। ਆ ਬੇਅਦਬੀ ਦੀ ਗੱਲ ਸੁਣੋ ਮੈਨੂੰ ਇੱਕ ਮਿੰਟ ਸਿੱਧੂ ਸਾਹਿਬ, ਇੱਕ ਮਿੰਟ। ਬੇਅਦਬੀ ਦੀ ਗੱਲ ਕੀਤੀ, ਸਾਢੇ ਤਿੰਨ ਸਾਲ ਬੇਅਦਬੀ ਨਹੀਂ ਚੇਤੇ ਆਈ। ਡੇਰਾ ਸੱਚਾ ਸੌਦਾ ਦਾ ਸਾਧ ਜਿਹੜਾ ਗੁਨਾਹਗਾਰ ਇੱਕ ਵਾਰ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਤੋਂ ਨਹੀਂ ਲੈ ਕੇ ਆਏ। ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਉਹਨੂੰ ਪ੍ਰੋਸੀਕਿਊਟ ਕਰਨ ਦੀ, ਉਹ ਫਰੀਦਕੋਟ ਦੇ ਐਸਐਸਪੀ ਨੇ ਦੋ ਸਾਲ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ ਆਪਣੇ ਟੇਬਲ ਤੇ ਰੱਖ ਛੱਡੀ। ਸਾਰੇ ਗੁਨਾਹਗਾਰ ਜ਼ਮਾਨਤਾਂ ਲੈ ਗਏ, ਸਾਰੀਆਂ ਟ੍ਰਾਇਲਸ ਚੰਡੀਗੜ੍ਹ ਸ਼ਿਫਟ ਹੋ ਗਈਆਂ। ਸਾਢੇ ਤਿੰਨ ਸਾਲ ਬਾਅਦ ਚੇਤੇ ਆਇਆ ਕਿ ਯਾਰ ਲੋਕਾਂ ਨੂੰ ਦਿਖਾ ਦਈਏ, ਬਿੱਲ ਪਾਸ ਕਰ ਦਿੰਦੇ। ਅੱਛਾ, ਬਿੱਲ ਪਾਸ ਕਰਨ ਆ ਗਏ, ਬਿੱਲ ਬਣਿਆ ਹੀ ਕੋਈ ਨਹੀਂ। ਜਦੋਂ ਬਣਿਆ ਟੁੱਟਾ ਭੱਜਾ ਜਿਹੜਾ ਬਣਾਇਆ ਆਪਣੇ ਵੱਲੋਂ, ਉਹਨੂੰ ਕਹਿੰਦੇ ਜੀ ਹੁਣ ਅਸੀਂ ਛੇ ਮਹੀਨੇ ਵਾਸਤੇ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਿਆਂਗੇ। ਜੇ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਤੇ ਸਪੈਸ਼ਲ ਸੈਸ਼ਨ ਬਣਾਉਣ ਦੀ ਕੀ ਲੋੜ ਸੀ? ਜੇ ਤੁਸੀਂ ਬੇਇਨਸਾਫੀ ਦਾ ਛੇ ਮਹੀਨੇ ਹੋਰ ਸਮਾਂ ਦੇਣਾ ਸੀ, ਕੋਈ ਨਹੀਂ। ਇਸ ਕਰਕੇ ਮੇਰੇ ਵੀਰੋ, ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ, ਕਾਰਪੋਰੇਟ ਆਮ ਪਾਰਟੀ, ਅਮੀਰ ਆਮ ਪਾਰਟੀ, ਇਹਨਾਂ ਦਾ ਨਾਮ ਅੱਜ ਤੋਂ ਇਹ ਰੱਖੋ। ਇਹ ਕੋਈ ਆਮ ਆਦਮੀਆਂ ਦੀ ਪਾਰਟੀ, ਆਮ ਤੁਸੀਂ ਬੈਠੇ ਹੋ, ਆਹ ਭੈਣਾਂ ਬੈਠੀਆਂ, ਆਹ ਦੇਖੋ ਜਿਹੜੀਆਂ ਪਿੰਡਾਂ 'ਚ ਕੰਮ ਕਰਦੀਆਂ, ਇਹ ਲੋਕ ਨੇ ਜਿਹੜੇ ਬੱਚੇ ਖੜੇ ਨੇ ਪਿੱਛੇ, ਇਹ ਨੇ ਆਮ। ਇਸ ਲਈ ਪ੍ਰਧਾਨ ਜੀ ਤੁਹਾਡੀ ਆਗਿਆ ਨਾਲ ਅਖੀਰਲਾ ਮਤਾ, ਜ਼ਿਆਦਾ ਤਾਂ ਟਾਈਮ ਲੈ ਲਿਆ, ਓਕੇ।
ਇਹ ਤੋਂ ਘੱਟ ਬਣ- ਬਣਦੀ ਨਹੀਂ ਨਾ ਗੱਲ, ਥੋੜਾ ਮਸ਼ੀਨਰੀ ਵੀ ਗਰਮ ਕਰਨੀ ਹੈ ਨਾ। ਇੱਕ ਮਤਾ ਜਿਹੜਾ ਮੈਂ ਉਦਣ ਵੀ ਪਾਸ ਕਰਾਇਆ ਸੀਗਾ, ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਵਾਹਿਗੁਰੂ ਕਰੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਔਰ ਆਪਣੀ ਸਰਕਾਰ ਬਣਨ ਤੇ ਜਿਹੜਾ ਪਹਿਲਾ ਐਕਸ਼ਨ ਪਹਿਲਾ ਐਕਸ਼ਨ ਉਹ ਇਹ ਹੋਊਗਾ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦਾ ਮਤਾ ਅਸੀਂ ਰੱਦ ਕਰਾਂਗੇ ਕੈਬਨਿਟ ਦੇ ਵਿੱਚ। ਔਰ ਔਰ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਤੁਹਾਡੀਆਂ ਜ਼ਮੀਨਾਂ ਖੋਈਆਂ, ਅਸਲ ਵਿਜੀਲੈਂਸ ਇਨਕੁਆਇਰੀ ਆਰਡਰ ਕਰਕੇ ਉਹਨਾਂ ਗੁਨਾਹਗਾਰਾਂ ਦੇ ਖਿਲਾਫ ਮੁਕੱਦਮੇ ਚਲਾਏ ਜਾਣਗੇ। ਜੇ ਮਤਾ ਪਸੰਦ ਆ, ਹੁਣ ਕਰੋ ਹੱਥ ਉੱਤੇ ਤੇ ਮੈਂ ਜਿਹੜਾ ਛੱਡਣ ਲੱਗਿਆ ਜੈਕਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।